ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ U P S Bhullar, I P S, Commissioner of Police Amritsar City ਤੇ ਸਰਦਾਰ R P S Sidhu, P P S, D C P Investigation Amritsar City ਤੇ ਸਰਦਾਰ ਹਰਮਿੰਦਰ ਸਿੰਘ ਸੰਧੂ, P P S, A C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਪਲਵਿੰਦਰ ਸਿੰਘ ਏਲੀਅਸ Happy, son of Mangal Singh, R O ਕੋਟ ਕੋਟ ਮੇਤ ਸਿੰਘ, ਤਰਨਤਾਰਨ ਰੋਡ ਦਾ ਇਹ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਸਮੁਖੀ ਮੈਡਮ ਨੇ, ਜੇਐਮਆਈਸੀ ਕੋਰਟ ਅੰਮ੍ਰਿਤਸਰ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਦੋ ਸੌ ਤੇਈ ਮਿਤੀ ਉੱਨੀ ਗਿਆਰਾਂ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸਤਾਰਾਂ ਦਾ ਪੁਰਾਣਾ ਮੁਕੱਦਮਾ ਹੈ, ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚਾਰ ਸੌ ਤਿਹੱਤਰ, ਇਹ ਚੋਰੀ ਦਾ ਮੁਕੱਦਮਾ ਜੀ। ਇਹ ਥਾਣੇ ਸੁਲਤਾਨਵਿੰਡ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇਹ ਪੀਓ ਸੀ, ਇਹ ਪੀਓ ਚੱਲਿਆ ਰਿਹਾ, ਜਿਹਦੀ ਪੀਓ ਡੇਟ ਹੈਗੀ ਉੱਨੀ ਤਿੰਨ ਦੋ ਹਜ਼ਾਰ ਚੌਵੀ। ਤੇ ਇਹਦੇ ਖਿਲਾਫ ਹੀ ਇੱਕ ਹੋਰ ਮੁਕੱਦਮਾ ਸੀ, ਉਹ ਥਾਣੇ ਸਦਰ ਦਾ ਸੀ। ਇਹਦੀ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਜੀ ਮੇਰੇ ਖਿਲਾਫ ਇੱਕ ਹੋਰ ਮੁਕੱਦਮਾ, ਉਹਦੇ ਵਿੱਚ ਵੀ ਪੀਓ ਸੀ। ਉਹ ਬਾ ਅਦਾਲਤ ਸ਼੍ਰੀ ਪਰਮਿੰਦਰ ਸਿੰਘ ਐਡੀਸ਼ਨਲ ਸੀਜੀਐਮ ਨੇ, ਉਹਨਾਂ ਦੀ ਕੋਰਟ ਦੇ ਵਿੱਚ ਮੁਕੱਦਮਾ ਹੈਗਾ ਉਨੱਤੀ ਨੰਬਰ, ਡੇਟਡ ਹੈਗੀ ਤਿੰਨ ਦੋ ਦੋ ਹਜ਼ਾਰ ਅਠਾਰਾਂ। ਉਹ ਵੀ ਸੇਮ ਆਪਣਾ ਸੈਕਸ਼ਨ ਦੇ ਅਕੋਰਡਿੰਗ ਪਰਚਾ ਦਰਜ ਹੈ ਜੀ। ਉਹਦੇ ਵਿੱਚ ਵੀ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਆਪਣਾ ਤਿੰਨ ਇੱਕ ਦੋ ਹਜ਼ਾਰ ਚੌਵੀ। ਉਹ ਥਾਣੇ ਸਦਰ ਦਾ ਮੁਕੱਦਮਾ ਸੀ। ਹੁਣ ਇਹਨੂੰ ਆਪਾਂ ਉੱਥੇ ਉਹਨਾਂ ਦੇ ਹੈਂਡਓਵਰ ਕਰਤਾ ਆਪਣਾ ਥਾਣੇ ਸਦਰ ਵਾਲਿਆਂ ਦੇ, ਤੇ ਉਹਨਾਂ ਨੂੰ ਦੂਸਰੇ ਥਾਣੇ ਵਾਲਿਆਂ ਨੂੰ ਬਜ਼ਰੀਆ ਮੋਬਾਈਲ ਤੇ ਇੰਟੀਮੇਸ਼ਨ ਕਰਦਾ ਜੀ।
ਤੇ ਇਹਦੇ ਨਾਲ ਹੋਰ ਵੀ ਸਾਥੀ ਨੇ ਜਿਹੜੇ ਵਾਰਦਾਤਾਂ ਕਰਦੇ ਪਏ ਸੀ ਲਗਾਤਾਰ ਵੱਖ ਵੱਖ ਇਲਾਕਿਆਂ ਦੇ ਵਿੱਚ?
ਇਹਨਾਂ ਦੇ ਨਾਲ ਇਹਨਾਂ ਦਾ ਗਰੁੱਪ ਹੈ ਜੀ, ਜੋ ਚੋਰੀ ਕਰਦੇ ਆ ਨਾ ਜਿਹੜੇ, ਇਹਨਾਂ ਦਾ ਗਰੁੱਪ ਹੁੰਦਾ ਜੀ। ਉਹ ਵੱਖ ਵੱਖ ਆਪਣਾ ਤਰੀਕਾਂ ਦੇ ਵਿੱਚ ਇਹ ਜਦੋਂ ਤਰੀਕਾਂ 'ਤੇ ਜਾਂਦੇ ਆ, ਕਈ ਆਪਣੀਆਂ ਤਰੀਕਾਂ 'ਤੇ ਰੈਗੂਲਰ ਜਾਂਦੇ ਰਹਿੰਦੇ ਆ ਤੇ ਕਈ ਜਿਹੜੇ ਉਹ ਤਰੀਕਾਂ ਤੋਂ ਗੈਰ ਹੋਏ।
ਕਿੰਨੇ ਸਮੇਂ ਤੋਂ ਸਾਰੇ ਗੈਰ ਹਾਜ਼ਰ ਰਿਹਾ ਜੀ?
ਇਹ ਤੁਸੀਂ ਲਾ ਲਓ ਜੀ ਤੇ ਆਪਣਾ ਇੱਕ ਤੇ ਆਪਣਾ ਦੋ ਹਜ਼ਾਰ ਸਤਾਰਾਂ ਦਾ ਮੁਕੱਦਮਾ, ਦੂਸਰੇ ਦਾ ਜਿਹੜਾ ਉਹ ਮੁਕੱਦਮਾ ਹੈਗਾ ਦੋ ਹਜ਼ਾਰ ਅਠਾਰਾਂ ਦਾ, ਤੇ ਤੁਸੀਂ ਉਹ ਲਾ ਲਓ ਦੋ ਹਜ਼ਾਰ ਪੱਚੀ ਚੱਲਣ ਡਿਆ। ਮੁਕੱਦਮੇ ਤੇ ਇਹਨਾਂ ਦੇ ਪੁਰਾਣੇ ਨੇ, ਲੇਕਿਨ ਇਹ ਜਿਹੜੀਆਂ ਤਰੀਕਾਂ ਜਿਹੜੀਆਂ ਨਾ, ਤਰੀਕਾਂ ਵਿੱਚੋਂ ਮਿਸ ਕਰ ਦਿੰਦੇ ਨੇ। ਕਈ ਤਰੀਕਾਂ 'ਤੇ ਜਾਂਦੇ ਆ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਹ ਛੱਡ ਦਿੰਦੇ ਤਰੀਕਾਂ ਤੋਂ। ਫਿਰ ਜਦੋਂ ਇਹਨਾਂ ਦਾ ਦਿਮਾਗ ਜਿਹੜਾ ਉਹ ਦੂਜੇ ਬੰਨੇ ਪਲਾਨ ਆਊਟ ਕਰਨਾ ਸ਼ੁਰੂ ਕਰ ਦਿੰਦਾ ਵੀ ਅਸੀਂ ਉਹੀ ਆਪਣਾ ਕੰਮ ਕਰੀਏ, ਤੇ ਫਿਰ ਉਹਦੇ ਕਰਕੇ ਫਿਰ ਇਹ ਤਰੀਕਾਂ ਤਰੂਕਾਂ 'ਤੇ ਨਹੀਂ ਜਾਂਦੇ, ਤੇ ਫਿਰ ਪੀਓ ਇਹਦੇ ਪੀਓ ਫਿਰ ਸਾਨੂੰ ਕੋਰਟ ਦੇ ਵਿੱਚੋਂ ਇੰਟੀਮੇਸ਼ਨ ਆ ਜਾਂਦੀ, ਫਿਰ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਤੇ ਫਿਰ ਦੁਬਾਰਾ ਪੇਸ਼ ਕਰਦੇ ਹਾਂ। ਮੈਂ ਇੱਥੇ ਮੇਰੀ ਪੋਸਟਿੰਗ ਜਿਹੜੀ ਹੈ ਨਾ ਉਹ ਹੋਈ ਸੀ ਇਹ ਆਪਣਾ ਗਿਆਰਾਂ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਦੇ ਵਿੱਚ ਮੇਰੀ ਪੋਸਟਿੰਗ ਹੋਈ ਸੀ। ਉਹਦੇ ਤੋਂ ਲੈ ਕੇ ਤੇ ਅੱਜ ਤਰੀਕ ਹੈਗੀ ਹੈ ਜੀ ਪੱਚੀ ਦਸ ਦੋ ਹਜ਼ਾਰ ਪੱਚੀ। ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਤੇ ਮੇਰੀ ਟੀਮ ਨੇ ਟੋਟਲ ਜਿਹੜੇ ਚਾਰ ਸੌ ਅਠਵੰਜਾ ਪੀਓ ਜਿਹੜੇ ਆਪਣਾ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਘੱਟੋ ਘੱਟ ਬਵੰਜਾ ਤੋਂ ਵੱਧ ਪੀਓ ਜਿਹੜੇ ਉਹ ਐਨਡੀਐਫ ਐਨਡੀਪੀਐਸ ਐਕਟ ਦੇ ਪੀਓ ਨੇ, ਜਿਹੜੇ ਕਿ ਅਹ, ਤੁਹਾਡੇ ਸਾਹਮਣੇ ਸਰਕਾਰ 'ਚ ਨਸ਼ਾ ਵਿਰੁੱਧ ਅਹ, ਜਿਹੜੀ ਅਹ, ਜਾਗਰੂਕਤਾ ਚੱਲ ਰਹੀ ਹੈ, ਯੁੱਧ ਨਸ਼ਾ ਵਿਰੁੱਧ ਦਾ ਅਹ, ਤੁਹਾਨੂੰ ਪਤਾ ਚੱਲ ਰਿਹਾ, ਉਹਦੇ ਕਰਕੇ ਫਿਰ ਸਾਡਾ ਫੋਕਸ ਵੀ ਜ਼ਿਆਦਾ ਜਿਹੜਾ ਨਾ ਨਸ਼ੇ ਵਾਲੇ ਪੀਓਜ਼ ਵਗੈਰਾ ਦਾ ਹੁੰਦਾ।
ਹੂੰ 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 ਹੂੰ
ਠੀਕ ਹੈ ਜੀ। ਜਿਸ ਤਰ੍ਹਾਂ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਹੁੰਦੀਆਂ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜਿਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਹਦਾਇਤਾਂ ਦਿੰਦੇ ਆ, ਉਹਦੇ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰਦਾ ਜੀ।
ਹੂੰ
ਤੇ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਜੀ, ਸਭ ਨਾਲੋਂ ਜ਼ਿਆਦਾ ਇਹ ਜਿਹੜੀ ਮੇਨ ਪੀਓਜ਼ ਦੀ ਸਾਰੇ ਪੰਜਾਬ ਦੇ ਵਿੱਚੋਂ ਅ, ਜ਼ਿਆਦਾ ਪਰਫਾਰਮੈਂਸ ਜਿਹੜੀ ਹੈ ਨਾ, ਉਹ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਦੀ ਹੋਊਗੀ।
ਗਿਣਤੀ ਹੈ। ਹੂੰ ਹੂੰ
ਠੀਕ ਹੈ ਜੀ। ਅੱਜ ਤੱਕ ਕਿਸੇ ਵੀ ਸਟਾਫ ਨੇ ਇੰਨੇ ਪੀਓ ਅਰੈਸਟ ਨਹੀਂ ਕੀਤੇ ਹੋਣਗੇ ਔਰ ਬੇਸ਼ੱਕ ਤੁਸੀਂ ਇਹ ਚੀਜ਼ ਦਾ ਬਾਇਓਡਾਟਾ ਕਲੀਅਰ ਕਰਾ ਲਿਓ ਕਿ ਜਿੰਨਾ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਪੀਓ ਅਰੈਸਟ ਹੋਇਆ, ਇਸ ਤਰ੍ਹਾਂ ਹੀ ਇਸ ਤੋਂ ਤੋਂ ਜ਼ਿਆਦਾ ਹੀ ਪਰਫਾਰਮੈਂਸ ਹੋਏਗੀ, ਇਹ ਤੋਂ ਘੱਟ ਨਹੀਂ ਹੋ ਸਕਦੀ, ਕਿਉਂਕਿ ਸਾਡੇ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਸਾਨੂੰ ਸਮੇਂ-ਸਮੇਂ ਸਿਰ ਇਸ- ਇਹਦੇ ਜਿਸ ਤਰ੍ਹਾਂ ਦਾ ਸਾਡੇ ਟੀਮ ਕੰਮ ਕਰਦੀ, ਉਹਨਾਂ ਨੂੰ ਸਰਟੀਫਿਕੇਟਸ ਵਗੈਰਾ ਐਪਰੀਸ਼ੀਏਟ ਵਗੈਰਾ ਕਰਨਾ, ਉਹ ਹੌਸਲਾ ਅਫਜ਼ਾਈ ਜਿਹੜੀ ਹੈ ਫਿਰ ਉਹਦੇ ਕਰਕੇ ਫਿਰ ਅ, ਮੁਲਾਜ਼ਮ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦੇ ਨਾਲ ਹੀ ਚੱਲਦੇ ਨੇ ਤੇ ਇਹਦੇ ਨੂੰ ਵੱਧ ਹੀ ਕੀਤਾ ਜਾਏਗਾ, ਘੱਟ ਨਹੀਂ ਹੋਏਗਾ ਜੀ।
ਠੀਕ ਹੈ।